ਸੁੰਢ ਦੀ ਤਰੀ ਖਾਓ, ਫਿਰ ਕਿਸੇ ਦਿਨ ਇਹਦੀ ਮਕੋ ਦੀ ਖਾ ਲਓ, ਫਿਰ ਕਿਸੇ ਦਿਨ ਆਪਣੀ ਚਲਾਈ ਹੁੰਦੀ ਆ ਉਹਦੇ ਪੱਤਿਆਂ ਦੀ ਭੁਰਜੀ ਬਣਾ ਲਓ, ਫਿਰ ਕਿਸੇ ਦਿਨ ਪਾਲਕ ਦੀ ਬਣਾ ਲਓ।
ਅੱਛਾ ਜੀ। ਅੱਛਾ। ਹਾਂਜੀ ਹਾਂਜੀ। ਠੀਕ ਆ, ਠੀਕ ਆ, ਠੀਕ ਆ।
ਇੱਦਾਂ ਵਿੱਚ ਮੇਥੇ ਪਾ ਲਏ, ਮੇਥੇ ਮੁੱਥੇ ਬੀਜ ਲਓ, ਗਮਲੇ 'ਚ ਬੀਜ ਲਓ ਜੇ ਤੋਂ ਨਹੀਂ ਹੈਗੀ ਥਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇਹਦਾ ਬਦਲ ਬਦਲ ਕੇ।
ਚਲੋ ਇਹ,
ਤੁਸੀਂ ਮੇਰੇ ਖਿਆਲ 'ਚ ਇਹਦੇ ਸੁਹਾਂਜਣੇ ਦੇ ਪੱਤਿਆਂ ਦੀ ਵੀ ਬਣਾਈ ਸੀ ਭੁਰਜੀ, ਇੱਦਾਂ ਬਣਾਓ।
ਹਾਂ ਬਿਲਕੁਲ। ਮੈਨੂੰ ਨਾ ਮੇਰੇ ਇੱਕ ਸੱਜਣ ਮਿਲੇ ਸੀਗੇ, ਉਹ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਆ, ਗੌਰਮੈਂਟ ਹਸਪੀਟਲ ਦੇ ਵਿੱਚ ਆ।
ਹੂੰ ਹੂੰ ਹੂੰ
ਉਹਨਾਂ ਨੇ ਦੱਸਿਆ ਕਿ ਵੀ ਲੋਕ ਨਾ ਅਨਨੈਸੈਸਰੀ ਦਵਾਈਆਂ ਬਹੁਤ ਖਾਂਦੇ ਆ ਤੇ ਲਿਵਰ ਉਹਨਾਂ ਦੇ ਬਹੁਤ ਇਫੈਕਟ ਹੋ ਗਿਆ ਹੈ ਮਤਲਬ।
ਹੂੰ ਹਾਂਜੀ ਹਾਂਜੀ, ਲੋੜ ਪੈ ਗਿਆ ਉਹ ਤੇ।
ਤੇ ਮੈਂ ਪੁੱਛਿਆ ਕਿਉਂ ਖਾਂਦੇ ਆ, ਕਹਿੰਦੇ ਵੀ ਉਹ ਮਾੜਾ ਜਿਹਾ ਜਿੱਦਾਂ ਜ਼ੁਕਾਮ ਹੋ ਰਿਹਾ ਅੱਜ ਕੱਲ੍ਹ ਕੁਛ ਵੀ, ਉਹ ਕਹਿੰਦੇ ਸਾਨੂੰ ਦਵਾਈ ਦੇ ਦਿਓ ਬਸ।
ਦਵਾਈ ਦੇ ਦਿਓ ਬਸ। ਮਤਲਬ ਮਾੜਾ ਜਿਹਾ ਸਿਰ ਦੁਖਿਆ, ਚੱਕ ਗੋਲੀ।
ਹਾਂਜੀ, ਬਸ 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 ਬਸ।
ਕੁਛ ਗੋਡੇ 'ਚ ਦਰਦ ਹੋਈ, ਲੱਤ 'ਚ ਦਰਦ ਹੋਈ, ਚਲੋ ਗੋਲੀ।
ਹਾਂ ਬਸ ਇਹ ਇਹੀ ਸੋ ਜੀ।
ਇਹ ਕੰਮ ਨਹੀਂ ਕਰਨਾ ਚਾਹੀਦਾ ਭਾਜੀ। ਹੁਣ ਮੇਰੇ ਕਹੇ ਤੇ ਨਾ ਜਿੰਨੇ ਜਾਣੇ ਮਤਲਬ ਕਿ ਵਿਊਅਰਸ ਆ ਜਾਂ ਜਿਹੜੇ ਵੀ ਦਰਸ਼ਕ ਦੇਖ ਰਹੇ ਆ, ਇਹਦੀ ਸਬਜ਼ੀ ਜ਼ਰੂਰ ਪੱਤਿਆਂ ਦੀ ਭੁਰਜੀ ਬਣਾ ਕੇ ਖਾਓ, ਆਲੂ ਦੇ ਨਾਲ ਗੰਢੇ ਪਾ ਕੇ, ਬਹੁਤ ਵਧੀਆ ਬਣਦੀ ਆ।
ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਤੁਹਾਡੇ ਕਹੇ ਤੇ ਮੈਂ ਖਾਧੀ ਸੀ, ਮਜ਼ਾ ਆ ਗਿਆ ਸੱਚੀ।
ਹਾਂਜੀ ਹਾਂਜੀ, ਬਣਾਓ ਭਾਜੀ।
Jaja Vlogger ਦੇਖ ਰਿਹਾ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਰਣਜੋਤ ਭਾਜੀ ਦੇ ਪਿੰਡ ਆਏ ਆ, ਪਿੰਡ ਢੋਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਵੈਦ ਰਣਜੋਤ ਭਾਜੀ ਹੁਣਾਂ ਦੇ ਪਿੰਡ ਆਏ ਅੱਜ, ਪਿੰਡ ਢੋਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਭਾਜੀ ਹੁਣਾਂ ਨਾਲ ਗੱਲ ਕਰ ਰਹੇ ਹਾਂ ਅਸੀਂ ਮਕੋਹ ਬਾਰੇ, ਭੰਬੋਲੇ ਤੇ ਹੋਰ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਹਨੂੰ ਵੱਖ-ਵੱਖ ਨਾਮ ਦੇ ਨਾਂ ਨਾਲ ਜਾਣਿਆ ਜਾਂਦਾ ਆ।
ਹਾਂਜੀ।
ਤੇ ਕੋਈ ਇਹਨੂੰ ਪੀਲਕਾ ਵੀ ਕਹਿੰਦੇ ਆ, ਪੀਲੂ ਵੀ ਕਹਿੰਦੇ ਆ।
ਹੂੰ ਹੂੰ ਹੂੰ
ਬਾਕੀ ਭਾਜੀ ਹੁਣਾਂ ਨੂੰ ਜ਼ਿਆਦਾ ਹੋਰ ਵੀ ਨਾਮ ਸ਼ਾਇਦ ਪਤਾ ਹੋਣ, ਜ਼ਰੂਰ ਦੱਸਣਗੇ।
ਹਾਂਜੀ ਹਾਂਜੀ।
ਪਰ ਸਾਡਾ ਜਿਹੜਾ ਮੇਨ ਇਹਦੇ ਵਿੱਚ ਇੰਟਰਸਟ ਸੀਗਾ, ਭਾਵੇਂ ਅਸੀਂ ਬਹੁਤ ਸਾਰੀਆਂ ਵੀਡੀਓਜ਼ ਪਹਿਲਾਂ ਵੀ ਬਣਾਈਆਂ ਆ, ਪਰ ਮੈਂ ਟਾਈਮ ਟੂ ਟਾਈਮ ਅਵੇਅਰ ਕਰਦਾ ਰਹਿੰਦਾ ਆਪਣੇ ਦਰਸ਼ਕਾਂ ਨੂੰ ਇਹਨਾਂ ਚੀਜ਼ਾਂ ਬਾਰੇ। ਜਦੋਂ ਸੀਜ਼ਨ ਆਉਂਦਾ ਤੇ ਸੀਜ਼ਨ ਵਿੱਚ ਇਹਨਾਂ ਦੀ ਜਦੋਂ ਭਰਮਾਰ ਹੁੰਦੀ ਆ, ਤੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਜ਼ਰੂਰ ਦੱਸਣਾ ਚਾਹੀਦਾ ਆ ਕਿ ਇਸ ਨੂੰ ਯੂਜ਼ ਕਰ ਲਓ।
ਹੂੰ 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 ਹੂੰ
ਤੇ ਵੈਦ ਰਣਜੋਤ ਸਿੰਘ ਹੁਣੀ ਤੁਹਾਨੂੰ ਬਹੁਤ ਹੀ ਡਿਟੇਲ ਦੇ ਵਿੱਚ ਇਹ ਦੱਸਣਗੇ ਕਿ ਇਹਨਾਂ ਦੇ ਕੀ ਕੀ ਬੈਨੀਫਿਟ ਆ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਦੱਸੋ ਜੀ ਹੁਣ ਤੁਸੀਂ ਇਹਦਾ ਮਕੋਹ ਬਾਰੇ, ਭੰਬੋਲਿਆਂ ਬਾਰੇ, ਪੀਲਕਾ, ਪੀਲੂ, ਇਹਦੇ ਬਾਰੇ ਦੱਸੋ ਜੀ।
ਭਾਜੀ ਭਾਜੀ ਹੁਣ ਮੇਰੇ ਕਹੇ ਤੇ ਨਾ ਜਿੰਨੇ ਜਾਣੇ ਮਤਲਬ ਕਿ ਵਿਊਅਰਸ ਆ ਜਾਂ ਜਿਹੜੇ ਵੀ ਦਰਸ਼ਕ ਦੇਖ ਰਹੇ ਆ, ਇਹਦੀ ਸਬਜ਼ੀ ਜ਼ਰੂਰ ਪੱਤਿਆਂ ਦੀ ਭੁਰਜੀ ਬਣਾ ਕੇ ਖਾਓ, ਆਲੂ ਦੇ ਨਾਲ ਗੰਢੇ ਪਾ ਕੇ, ਬਹੁਤ ਵਧੀਆ ਬਣਦੀ ਆ।
ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਤੁਹਾਡੇ ਕਹੇ ਤੇ ਮੈਂ ਖਾਧੀ ਸੀ, ਮਜ਼ਾ ਆ ਗਿਆ ਸੱਚੀ।
ਹਾਂਜੀ ਹਾਂਜੀ, ਬਣਾਓ ਭਾਜੀ। ਹੁਣ ਇਹਦਾ ਸੀਜ਼ਨ ਆ, ਇਹ ਫ੍ਰੀ ਦੇ ਵਿੱਚ ਮਿਲ ਰਹੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ। ਦੇਖੋ
ਤੇ ਇਹ ਭਾਜੀ ਲੀਵਰ ਤੇ ਜਿਹੜੀ ਆਪਣੀ ਪੈਰਾਂ ਦੇ ਵਿੱਚ ਸੋਜ ਆ ਜਾਂ ਸਰੀਰ ਦੇ ਕਿਤੇ ਵੀ ਸੋਜ ਹੋ ਜਾਂਦੀ ਆ, ਸੋਜ ਨੂੰ ਘੱਟ ਕਰਦੀ ਆ ਭਾਜੀ, ਤੇ ਖੂਨ ਨੂੰ ਸਾਫ਼ ਕਰਦੀ ਆ, ਲੀਵਰ ਨੂੰ ਕਲੀਨ ਕਰਦੀ ਆ, ਕਿਡਨੀ ਨੂੰ ਸਾਫ਼ ਕਰਦੀ ਆ ਤੇ ਬਾਈਬਾਦੀ ਨੂੰ ਖਤਮ ਕਰਦੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਇਹਦਾ ਫਲ ਵੀ ਤੇ ਇਹਦੇ ਭੁਰਜੀ ਵੀ।
ਹਾਂ, ਭੁਰਜੀ ਬਣਾਓ ਇਹਦੀ।
ਹਾਂਜੀ
ਤੇ ਮੈਂ ਭਾਜੀ ਗਿਆ ਸੀਗਾ ਪਹਿਲਾਂ, ਇੱਥੇ ਬਣਦੀਆਂ ਹੁੰਦੀਆਂ ਸੀ ਆਪਣੇ ਇਲਾਕੇ 'ਚ ਵੀ, ਹੁਸ਼ਿਆਰਪੁਰ ਤੋਂ ਆ ਮੈਂ।
ਹਾਂਜੀ ਹਾਂਜੀ
ਹੁਣ ਇੱਥੇ ਘੱਟ ਲੋਕ ਬਣਾਉਂਦੇ ਆ, ਪਰ ਮੈਂ ਮਾਲਵੇ ਸਾਈਡ ਗਿਆ ਸੀ ਭਾਜੀ, ਤੇ ਮਾਲਵੇ ਮੇਰੇ ਇੱਕ ਫਰੈਂਡ ਆ, ਉੱਥੇ ਗਿਆ ਸੀ ਤਾਂ ਉੱਥੇ ਮੈਂ ਸਟੇ ਕੀਤੀ, ਜਿੱਦਾਂ 2 ਕੁ ਰਾਤਾਂ ਰਿਹਾ ਸੀ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਪਹਿਲੀ ਰਾਤ ਜਿੱਦਣ ਸੀਗਾ ਤਾਂ ਉਦਣ ਉਹਨਾਂ ਨੇ ਭੁਰਜੀ ਬਣਾਈ ਸੀ ਤੇ ਮੈਂ ਜਦੋਂ ਪਹਿਲੀ ਬੁਰਕੀ ਲਾਈ, ਮੈਨੂੰ ਪਹਿਲਾਂ ਪਤਾ ਨਹੀਂ ਲੱਗਾ ਹੁਣ ਬਣੀ ਹੋਈ ਸੀ।
ਅੱਛਾ, ਹਾਂਜੀ ਹਾਂਜੀ,
ਜਦੋਂ ਮੈਂ ਲਾਈ, ਮੈਂ ਕਿਹਾ ਵੀ ਯਾਰ ਭੰਬੋਲੇ ਲੱਗਦੇ ਆ।
ਹਾਂ ਦੇਖ ਲਓ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਕਿੱਦਾਂ? ਕਹਿੰਦੇ ਹਾਂਜੀ ਉਹੀ ਆ। ਮੈਂ ਕਿਹਾ ਅਜੇ ਵੀ ਦੇਖ ਲਓ ਵੀ ਉਹ ਕਈ ਲੋਕ ਬਣਾਉਂਦੇ ਆ।
ਜੇ ਇਹਨਾਂ ਨੂੰ ਭਾਜੀ ਇਹਨਾਂ ਦੀ ਬੈਨੀਫਿਟ ਪਤਾ ਆ ਤੇ ਜਿਹੜੇ ਫਾਇਦਾ ਲੈ ਵੀ ਰਹੇ ਆ ਇਹ ਤੋਂ, ਉਹ ਵਰਤਦੇ ਆ।
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਜੀ ਫ੍ਰੀ ਦੀ ਸਬਜ਼ੀ, ਨਹੀਂ ਤਾਂ ਸਬਜ਼ੀਆਂ ਭਾਜੀ 100 ਰੁਪਏ ਤੋਂ ਘੱਟ ਕੋਈ ਮਿਲ ਨਹੀਂ ਰਹੀ, 50 ਰੁਪਏ ਤੋਂ, ਹਨਾ।
ਹਾਂ,
ਤਾਂ ਇਹ ਫ੍ਰੀ ਦੀ ਆ, ਵਿੱਚ ਬਣਾਵੇ ਬੰਦਾ, ਕਦੀ ਬਾਥੂ ਦੀ ਭੁਰਜੀ ਬਣਾ ਲੇ, ਕਦੀ ਪਾਲਕ ਦੀ ਬਣਾ ਲੇ, ਕਦੀ ਇਹਦੀ, ਡੰਗ ਸਰ ਜਾਂਦਾ ਤੇ ਚੀਜ਼ ਵਧੀਆ ਮਿਲ ਜਾਂਦੀ।
ਬਿਲਕੁਲ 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 ਬਿਲਕੁਲ, ਹਾਂ ਬਿਲਕੁਲ ਭਾਜੀ।
ਹਾਂਜੀ ਹਾਂਜੀ।
ਇੱਕ ਮੈਂ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਗੱਲ ਦੱਸਣਾ ਚਾਹਾਂਗਾ, ਭਾਜੀ ਹੁਣਾਂ ਨਾਲ ਵੀ ਨਹੀਂ ਗੱਲ ਕੀਤੀ ਮੈਂ ਉਹ, ਤੇ ਉਹ ਗੱਲ ਇਦਾਂ ਸੀ ਕਿ ਵੀ ਮੈਨੂੰ ਨਾ ਮੇਰੇ ਇੱਕ ਸੱਜਣ ਮਿਲੇ ਸੀਗੇ, ਉਹ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਆ, ਗਵਰਨਮੈਂਟ ਹਸਪੀਟਲ ਦੇ ਵਿੱਚ ਆ।
ਹੂੰ ਹੂੰ ਹੂੰ
ਉਹਨਾਂ ਨੇ ਦੱਸਿਆ ਕਿ ਵੀ ਲੋਕ ਨਾ ਅਨਨੈਸੈਸਰੀ ਦਵਾਈਆਂ ਬਹੁਤ ਖਾਂਦੇ ਆ ਤੇ ਲਿਵਰ ਉਹਨਾਂ ਦੇ ਬਹੁਤ ਇਫੈਕਟ ਹੋ ਗਿਆ ਹੈ ਮਤਲਬ।
ਹੂੰ ਹਾਂਜੀ ਹਾਂਜੀ, ਲੋਡ ਪੈ ਗਿਆ ਉਹ ਤੇ।
ਤੇ ਮੈਂ ਪੁੱਛਿਆ ਕਿਉਂ ਖਾਂਦੇ ਆ? ਕਹਿੰਦੇ ਵੀ ਉਹ ਮਾੜਾ ਜਿਹਾ ਜਿੱਦਾਂ ਜ਼ੁਕਾਮ ਹੋ ਰਿਹਾ ਅੱਜ ਕੱਲ੍ਹ ਕੁਛ ਵੀ, ਉਹ ਕਹਿੰਦੇ ਸਾਨੂੰ ਦਵਾਈ ਦੇ ਦਿਓ ਬਸ, ਗਵਰਨਮੈਂਟ ਹਸਪੀਟਲ ਗਏ ਸਾਨੂੰ ਦਵਾਈ ਦਿਓ ਕਿਉਂਕਿ ਫ੍ਰੀ 'ਚ ਮਿਲਦੀਆਂ।
ਹਾਂ, ਦਵਾਈ ਦੇ ਦਿਓ ਬਸ। ਹਾਂ,
ਤੇ ਕਹਿੰਦੇ ਜੇ ਆਪਾਂ ਨਾ ਦਈਏ ਤੇ ਸਾਨੂੰ ਉੱਪਰੋਂ ਕਹਿੰਦਾ ਮਤਲਬ ਕਿ ਹਾਂ, ਇੱਕ ਤਾਂ ਕੰਪਲੇਂਟਸ ਹੁੰਦੀਆਂ, ਜੇ ਆਪਾਂ ਨਾ ਦਈਏ ਸਾਨੂੰ ਸੀਨੀਅਰ ਡਾਕਟਰ ਕਹਿੰਦੇ ਆ ਵੀ ਤੁਸੀਂ ਕਿਉਂ ਦਵਾਈਆਂ ਨਹੀਂ ਦੇ ਰਹੇ ਜੇ ਪੇਸ਼ੈਂਟ ਮੰਗ ਰਿਹਾ ਆ।
ਕੰਪਲੇਂਟ ਕਰ ਦਿੰਦੇ ਲੋਕ। ਹਾਂ।
ਕਹਿੰਦਾ ਸਾਡੀ ਕੋਈ ਗੱਲ ਸਮਝਦੇ ਨਹੀਂ ਇਸ ਤਰੀਕੇ ਨਾਲ।
ਹੂੰ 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 ਹਾਂ ਹਾਂ ਹਾਂ।
ਤੇ ਇੱਕ ਮੈਂ ਇਹ ਕੰਸਰਨ ਵੀ ਰੇਜ਼ ਕਰਨਾ ਚਾਹੁੰਦਾ ਸੀ ਤੇ ਆਪਣੇ ਦਰਸ਼ਕਾਂ ਨੂੰ ਇਹ ਵੀ ਅਵੇਅਰ ਕਰਨਾ ਚਾਹੁੰਦਾ, ਇਹ ਦੱਸਣਾ ਚਾਹੁੰਦਾ ਹੈ ਕਿ ਪਲੀਜ਼ ਕਿਤੇ ਸਰਕਾਰੀ ਹਸਪੀਟਲ 'ਚ ਜਾਓ, ਅਨਨੈਸੈਸਰੀ ਦਵਾਈਆਂ ਨਾ ਲਓ।
ਹਾਂਜੀ ਹਾਂਜੀ ਹਾਂਜੀ।
ਡਾਕਟਰ ਅਨਨੈਸੈਸਰੀ ਦਵਾਈਆਂ ਨਹੀਂ ਦਿੰਦੇ ਹੈਗੇ ਤੁਹਾਨੂੰ।
ਹਾਂ, ਸਲਾਹ ਲੈ ਕੇ ਚੱਲੋ।
ਤੇ ਅਗਰ ਡਾਕਟਰ ਕਹਿੰਦੇ ਆ ਵੀ ਦਵਾਈ ਲੈਣ ਦੀ ਕੋਈ ਲੋੜ ਨਹੀਂ, ਤਾਂ ਤੁਸੀਂ ਜ਼ਬਰਦਸਤੀ ਨਾ ਕਹੋ ਵੀ ਸਾਨੂੰ ਦਵਾਈ ਦਿਓ, ਇੱਦਾਂ ਕਰਦੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਦੇ ਜਦੋਂ ਤੁਸੀਂ ਉਹ ਦਵਾਈਆਂ ਖਾਂਦੇ ਆ, ਮੇਰਾ ਦੱਸਣ ਦਾ ਮਤਲਬ ਸੀ, ਮੈਂ ਇਹ ਭੰਬੋਲਿਆਂ ਦੇ ਵਿੱਚੋਂ ਗੱਲ ਇਹੋ ਯਾਦ ਆਈ, ਭੰਬੋਲੇ ਜਿਹੜੇ ਲੀਵਰ ਲਈ ਬਹੁਤ ਇਫੈਕਟਿਵ ਆ।
ਕਰਦੇ ਕਰਦੇ ਲੋਕ। ਹੂੰ।
ਤੇ ਜਿਹੜੀਆਂ ਦਵਾਈਆਂ ਖਾਂਦੇ ਨਾ ਤੁਸੀਂ ਉਹ ਵਾਲੀਆਂ, ਉਹ ਲੀਵਰ 'ਤੇ ਹੀ ਅਸਰ ਕਰਦੀਆਂ। ਅੱਜ ਕੱਲ੍ਹ ਲੀਵਰ ਦੀਆਂ ਪ੍ਰੋਬਲਮਸ ਬਹੁਤ ਵੱਧ ਰਹੀਆਂ ਆ।
ਹਾਂਜੀ ਹਾਂਜੀ ਹਾਂਜੀ।
ਉਹਦਾ ਰੀਜ਼ਨ ਇਹੀ ਉਹਨੇ ਦੱਸਿਆ ਮੈਨੂੰ, ਅਨਨੈਸੈਸਰੀ ਦਵਾਈਆਂ ਖਾਣੀਆਂ, ਠੀਕ ਆ।
ਬਿਲਕੁਲ ਬਿਲਕੁਲ ਜੀ।
ਤੇ ਬਾਕੀ ਹੋਰ ਵੀ ਕਈ ਕਾਰਨ ਹੋ ਸਕਦੇ ਆ, ਡਰਿੰਕਿੰਗ ਹੋ ਸਕਦਾ, ਅਲਕੋਹਲ ਹੋ ਸਕਦੀ ਆ, ਬਾਕੀ ਵੀ।
ਹਾਂਜੀ ਹਾਂਜੀ ਹਾਂਜੀ। ਲੋਕ ਜਿੱਦਾਂ ਭਾਜੀ ਜ਼ਿਆਦਾ ਮਤਲਬ ਇਹੀ ਆ ਕਿ ਜਿੱਦਾਂ ਮਤਲਬ ਮਾੜਾ ਜਿਹਾ ਸਿਰ ਦੁਖਿਆ, ਚੱਕ ਗੋਲੀ।
ਹਾਂਜੀ, ਬਸ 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 ਬਸ,
ਕੁਛ ਗੋਡੇ 'ਚ ਦਰਦ ਹੋਈ, ਲੱਤ 'ਚ ਦਰਦ ਹੋਈ, ਚਲੋ ਗੋਲੀ।
ਹਾਂ ਬਸ ਇਹੀ ਚੀਜ਼ ਜਿਹੜੀ।
ਇਹ ਕੰਮ ਨਹੀਂ ਕਰਨਾ ਚਾਹੀਦਾ। ਉਹਨੂੰ ਦੇਖੋ ਕਾਹਤੋਂ ਹੋਣ ਡਈ ਆ, ਸਲਾਹ ਲਓ ਜਾ ਕੇ, ਸਲਾਹ ਲਓ, ਫੀਸ ਦੇ ਦਿਓ 100 ਰੁਪਈਆ, ਕੋਈ ਨਹੀਂ, ਸਲਾਹ ਲਓ ਜਾ ਕੇ।
ਹੂੰ ਹੂੰ ਭਾਜੀ ਸਰਕਾਰੀ ਹਸਪੀਟਲਾਂ 'ਚ ਤਾਂ ਫੀਸ ਲੱਗਦੀ ਨਹੀਂ, ਫ੍ਰੀ ਆ।
ਹਾਂ, ਉੱਥੇ ਤਾਂ ਫ੍ਰੀ ਆ। ਹਾਂ ਹਾਂ।
ਤੇ ਚਲੋ ਇਹ ਟਾਈਮ ਟੂ ਟਾਈਮ ਭਾਜੀ ਨਾਲ ਵੀ ਗੱਲ ਕਰਦਾ ਰਹਿਣਾ ਮੈਂ, ਤੇ ਭਾਜੀ ਹੁਣੀ ਵੀ ਅਵੇਅਰ ਕਰਦੇ ਰਹਿੰਦੇ ਕਿ ਅਨਨੈਸੈਸਰੀ ਦਵਾਈਆਂ ਨਾ ਖਾਓ ਕੋਈ ਵੀ, ਕਿਸੇ ਡਾਕਟਰ ਦੀ ਸਲਾਹ ਚੰਗੀ ਤਰ੍ਹਾਂ ਲਓ, ਵੈਦ ਦੀ ਸਲਾਹ ਲਓ, ਠੀਕ ਆ ਜੀ।
ਹਾਂਜੀ ਹਾਂਜੀ। ਜੀ ਜੀ ਜੀ। ਜੀ।
ਤੇ ਚਲੋ ਭਾਜੀ ਆਪਾਂ ਆਉਂਦੇ ਆ ਮਕੋਹ ਤੇ। ਤੁਸੀਂ ਮਕੋਹ ਦੇ ਗੁਣ ਵੀ ਦੱਸੇ ਮੈਨੂੰ, ਤੇ ਅਸੀਂ ਮਕੋਹ ਦਾ ਜਿਹੜਾ ਫਲ ਆ ਉਹ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਲੱਗ ਗਿਆ ਆ ਭਾਜੀ, ਤੇ ਉਹ ਹੈ ਕਿਤੇ ਤੁਹਾਡੇ?
ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਦਿਖਾਇਓ ਤਾਂ ਜਰਾ ਮੇਰੇ ਦਰਸ਼ਕਾਂ ਨੂੰ।
ਆਹੀ ਆ ਭਾਜੀ, ਆਹ ਤਾਂ ਲੱਗਿਆ।
ਨਹੀਂ ਹਜੇ ਭਾਜੀ ਹੈਗਾ ਆ ਇਹ ਆਪਣਾ ਹਰਾ, ਇਹ ਹਰਾ ਆ।
ਨਹੀਂ, ਇਹ ਹਰਾ ਆ।
ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਤੁਹਾਡਾ ਲਾਲ ਆਪਣਾ ਤੇ ਕਾਲਾ ਵੀ ਹੋ ਗਿਆ ਹੋਣਾ ਹੈ।
ਹਾਂਜੀ ਹਾਂਜੀ। ਨਹੀਂ, ਉਹ ਅਜੇ ਪੱਕਣੇ ਆ ਭਾਜੀ, ਹਜੇ ਨਹੀਂ।
ਹਜੇ ਹੈਗੇ ਸਾਡੇ ਵੱਲ ਤਾਂ ਭਾਜੀ ਪੱਕ ਗਏ ਉਹ ਆ, ਮੈਂ ਤਾਂ ਦੇਖੇ।
ਵਿੱਚ ਪੱਕ ਵੀ ਗਏ ਹੋਣੇ ਆ, ਇੱਥੇ ਹਰੇ ਹੀ ਆ ਅਜੇ, ਹਰੇ ਆ।
ਹਾਂ ਨਾ ਦੇਖੋ ਤਾਂ, ਨਾਲੇ ਦੇਖੋ ਕੁਦਰਤੀ ਦਵਾਈ ਆ ਇਹ, ਆਮ ਹੀ ਮਿਲਦੀ ਆ, ਆਮ ਹੀ ਖੇਤਾਂ ਦੇ ਵਿੱਚ ਵੱਟਾਂ ਬੰਨਿਆ ਤੇ ਉਦਾਂ ਹੀ ਆ ਜੀ।
ਹਾਂ ਹਾਂ, ਆਮ ਹੀ ਆ। ਹੂੰ।
ਤੇ ਚਲੋ ਉਧਰ ਦੇਖੀਏ ਜਰਾ ਤੁਹਾਡੇ, ਕਿਉਂਕਿ ਲਾਸਟ ਟਾਈਮ ਆਪਣੇ ਦਰਸ਼ਕਾਂ ਨੂੰ ਦਿਖਾਇਆ ਸੀ, ਉਧਰ ਸੀਗਾ ਸਾਹਮਣੇ, ਸਾਹਮਣੇ ਉਧਰ ਤੇ ਫਲ ਲੱਗਾ ਹੋਇਆ ਸੀਗਾ ਬੜਾ ਵਧੀਆ।
ਹਾਂਜੀ ਹਾਂਜੀ ਹਾਂਜੀ। ਆ ਵਿੱਚ ਵਿੱਚ ਉੱਗਣ ਲੱਗ ਪਏ ਆ। ਆ ਸਾਰਾ ਮਕੋਏ ਆ ਭਾਜੀ।
ਹਾਂਜੀ, ਆਹ ਦੇਖੋ ਮਕੋਈ ਆ ਹੈ, ਦੇਖੋ।
ਆ ਹਾਂਜੀ ਹਾਂਜੀ, ਭੰਬੋਲੇ ਹੀ ਆ ਇਹ।
ਹਾਂ, ਚਲੋ ਆਪਾਂ ਦੂਸਰਾ ਨਾਮ ਵੀ ਵਿੱਚ ਲੈ ਰਹੇ ਆ, ਪੀਲਕਾ, ਪੀਲੂ, ਤੇ ਹੋਰ ਵੀ ਕੁਝ ਨਾਂ ਸ਼ਾਇਦ ਮੈਂ ਮਿਸ ਕਰ ਰਿਹਾ ਆ ਤਾਂ ਮੈਨੂੰ ਜ਼ਰੂਰ ਦੱਸਿਓ।
ਹਾਂਜੀ, ਆ ਭਾਜੀ ਸਾਰੇ ਭੰਬੋਲੇ ਆ।
ਨਾ ਦੇਖ ਲਓ।
ਆਹ ਜਿਹੜੇ ਦੇਖਦੇ ਪਏ ਨਾ, ਆ ਜਿੰਨੇ ਆ ਸਾਰੇ ਇਹ ਨਰਮ ਨਰਮ ਆ, ਸਾਰੇ ਗੁੱਛਿਆਂ ਦੇ ਰੂਪ ਚ ਆ ਜਿਹੜੇ
ਹਾਂਜੀ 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 ਹਾਂਜੀ, ਲਓ ਕਿਆ ਬਾਤਾਂ। ਬਿਲਕੁਲ ਬਿਲਕੁਲ। ਹੁਣ ਆਉਣ ਵਾਲੇ ਮਹੀਨੇ ਕੁ ਦੇ ਵਿੱਚ ਦੇਖੋ ਕਿੰਨਾ ਇੱਥੇ ਪੂਰੀ ਭਰਮਾਰ ਹੋਣੀ ਇਹਨਾਂ ਦੀ।
ਇਹ ਹੁਣੇ। ਹਾਂ ਹਾਂਜੀ ਹਾਂਜੀ ਹਾਂਜੀ,
ਮੈਨੂੰ ਲੱਗਦਾ ਕੋਈ ਚੇਂਜਸ ਕੀਤੇ ਤੁਸੀਂ ਅੱਗੇ ਆਪਣੇ ਹੈਂ?
ਕਰ ਦਿੱਤਾ ਭਾਜੀ ਸਾਰਾ ਪੱਧਰਾ ਪੱਧਰਾ ਕਰਤਾ।
ਆ ਪੱਧਰਾ ਕਰਦਾ ਹੈ ਨਾ।
ਸਬਜੀ ਸੁਬਜੀ ਬੀਜਤੀ ਨਾ।
ਆਹੋ, ਆਹ ਦੇਖੋ ਨਾ, ਨਹੀਂ ਬਹੁਤ ਵਧੀਆ।
ਆ ਮੇਥੇ ਭਾਜੀ।
ਹਾਂ, ਤੁਸੀਂ ਇਹ ਤਾਂ ਚਲੋ ਕਰਾਂਗੇ ਗੱਲ, ਪਹਿਲਾਂ ਆਪਾਂ ਉਹਨੂੰ ਕਨਕਲੂਡ ਕਰ ਲਈਏ।
ਹਾਂਜੀ ਹਾਂਜੀ
ਮਕੋ ਬਾਰੇ ਜਿਹੜਾ ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਮਕੋ ਜਿਹੜਾ ਆ ਲੀਵਰ ਲਈ ਇਫੈਕਟਿਵ ਆ, ਹੋਰ ਤੁਸੀਂ ਜਿਹੜੀਆਂ ਹੋਰ ਕਿਹੜੀਆਂ ਬਿਮਾਰੀਆਂ ਨੂੰ ਇਹ ਮਕੋ ਕਵਰ ਕਰਦਾ?
ਜੀ ਜੀ, ਹਾਂਜੀ। ਇਹ ਭਾਜੀ ਫੈਟੀ ਲੀਵਰ ਜਦੋਂ ਹੋ ਜਾਂਦਾ ਨਾ, ਤੇ ਇਹਦਾ ਕਾੜਾ ਕੂੜਾ ਬਣਾ ਕੇ ਪੀ ਲੈਣਾ ਚਾਹੀਦਾ ਵਿੱਚ ਬੰਦੇ ਨੂੰ।
ਹਾਂਜੀ। ਅੱਛਾ ਜੀ,
ਨਾਲ ਹੈਲਪਿੰਗ ਆਯੁਰਵੈਦਿਕ ਮੈਡੀਸਨ ਜ਼ਰੂਰ ਲਓ, ਤੇ ਪਰ ਨਾਲ ਜਿਹੜਾ ਆ ਇਹਦਾ ਕਾੜਾ ਕੂੜਾ ਵੀ ਵਿੱਚ ਪੀਂਦੇ ਪੂੰਦੇ ਰਹੋ।
ਠੀਕ ਹੈ ਜੀ। ਅੱਛਾ,
ਕਾੜਾ ਬਣਾ ਕੇ ਜਿੱਦਾਂ 5 ਗ੍ਰਾਮ 'ਚ ਇੱਕ ਗਲਾਸ ਪਾਣੀ ਦੇ ਪਾ ਕੇ, ਹਾਂ 5 ਗ੍ਰਾਮ ਪਾ ਕੇ ਤਾਂ ਉਹਨੂੰ ਕਾੜ ਕੇ ਜਦੋਂ ਇੰਨਾ ਕੁ ਕੱਪ ਰਹਿ ਗਿਆ ਕੋਸਾ ਹੋ ਕੇ, ਤੇ ਚਾਹ ਵਾਂਗੂ ਸਿਪ ਸਿਪ ਕਰਕੇ ਪੀਓ।
ਹਾਂ, ਮੈਂ ਉਹੀ ਪੁੱਛਣਾ ਸੀ ਵੀ ਕਿੰਨਾ। ਹੂੰ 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 ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂਜੀ ਹਾਂਜੀ
ਤੇ ਮਕੋ ਜਿਹੜੀ ਆ ਇਹ ਪੰਭੋਲੇ, ਇਹ ਹੈਲਦੀ ਪਰਸਨ ਆ ਕੋਈ ਤੇ ਇੱਕ ਬਿਮਾਰ ਆ, ਕੀ ਬਿਮਾਰ ਨੇ ਤਾਂ ਚਲੋ ਖਾਣੀ ਆ, ਉਹਨੂੰ ਦੱਸਿਆ ਵੀ ਇੰਨੇ ਕੁ ਖਾ ਲਓ ਜਾਂ ਕਿੱਦਾਂ ਜੋ ਵੀ ਉਹਦੀ ਮੈਡੀਸਿਨ ਬਣਦੀ ਜਾਂ ਜੋ ਵੀ ਉੱਦਾਂ ਰეკਮੈਂਡ ਕੀਤਾ ਜਾਂਦਾ ਵੀ ਇੰਨੇ ਕੁ ਖਾ ਲਓ, ਕੀ ਹੈਲਦੀ ਪਰਸਨ ਇਹਨੂੰ ਰੈਗੂਲਰ ਖਾ ਸਕਦਾ ਆ?
ਹਾਂਜੀ, ਹੂੰ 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 ਹਾਂਜੀ, ਹੂੰ। ਰੈਗੂਲਰ ਤਾਂ ਕਾਹਤੋਂ ਖਾਣਾ, ਸਬਜ਼ੀ ਖਾ ਲਓ, ਸਬਜ਼ੀ ਸੁਬਜ਼ੀ ਖਾਓ।
ਅੱਛਾ ਅੱਛਾ, ਪੱਤਿਆਂ ਦੀ ਜਿਹੜੀ ਤੁਸੀਂ ਦੱਸੀ ਹੈ ਨਾ, ਠੀਕ ਆ।
ਹਾਂਜੀ ਹਾਂਜੀ, ਜਿੱਦਾਂ ਸੁੰਢ ਦੀ ਤਰੀ ਆ, ਸੁੰਢ ਦੀ ਤਰੀ ਖਾਓ।
ਹਾਂਜੀ ਹਾਂਜੀ। ਅੱਛਾ ਜੀ।
ਫਿਰ ਕਿਸੇ ਦਿਨ ਇਹਦੀ ਮਕੋ ਦੀ ਖਾ ਲਓ, ਫਿਰ ਕਿਸੇ ਦਿਨ ਆਪਣੀ ਚਲਾਈ ਹੁੰਦੀ ਆ, ਉਹਦੇ ਪੱਤਿਆਂ ਦੀ ਭੁਰਜੀ ਬਣਾ ਲਓ, ਫਿਰ ਕਿਸੇ ਦਿਨ ਪਾਲਕ ਦੀ ਬਣਾ ਲਓ।
ਅੱਛਾ। ਹਾਂਜੀ ਹਾਂਜੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇੱਦਾਂ ਵਿੱਚ ਮੇਥੇ ਪਾ ਲਏ, ਮੇਥੇ ਮੁੱਥੇ ਬੀਜ ਲਓ, ਗਮਲੇ 'ਚ ਬੀਜ ਲਓ ਜੇ ਤੋਂ ਨਹੀਂ ਹੈਗੀ ਥਾਂ। ਇਹਦਾ ਬਦਲ ਬਦਲ ਕੇ।
ਚਲੋ ਇਹ,
ਤੁਸੀਂ ਮੇਰੇ ਖਿਆਲ 'ਚ ਇਹਦੇ ਸੁਹਾਂਜਣੇ ਦੇ ਪੱਤਿਆਂ ਦੀ ਵੀ ਬਣਾਈ ਸੀ ਭੁਰਜੀ, ਇੱਦਾਂ ਬਣਾਓ।
ਹਾਂ ਬਿਲਕੁਲ ਠੀਕ ਆ।
ਹਾਂਜੀ, ਹੂੰ
ਉਹ ਤੁਸੀਂ ਗੱਲ ਸਹੀ ਕਹੀ ਵੈਸੇ, ਸੁਹਾਂਜਣਾ ਦੇ ਪੱਤਿਆਂ ਦੀ ਇੱਕ ਦਿਨ ਨਾ ਭੁਰਜੀ ਬਣਾਈ ਤੇ ਭਾਜੀ ਨੂੰ ਮੈਂ ਫੋਨ ਕੀਤਾ ਕਿ ਭਾਜੀ ਸੁਹਾਂਜਣਾ ਦੇ ਪੱਤੇ ਦੀ ਭੁਰਜੀ ਖਾ ਲਈਏ, ਤੇ ਉਹ ਕਹਿੰਦੇ ਤੁਸੀਂ ਉੱਦਾਂ ਸੁਹਾਂਜਣਾ ਦੇ ਪੱਤੇ ਜਿਹੜੇ ਆ ਨਾ ਉਹ ਕਿਤੇ ਸਬਜ਼ੀ 'ਚ, ਉੱਦਾਂ ਸਬਜ਼ੀ ਜਿਹੜੀ ਬਣਾ ਰਹੇ ਆ ਤੁੜਕੇ 'ਚ ਮਾੜੇ ਮੋਟੇ ਪਾ ਲਓ, ਪਰ ਚਲੋ ਕਦੀ ਕਿਤੇ ਤੁਸੀਂ ਸੁਹਾਂਜਣਾ ਦੇ ਪੱਤਿਆਂ ਦੀ ਭੁਰਜੀ ਵੀ ਖਾ ਸਕਦੇ ਆ, ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਸੀ ਮੈਨੂੰ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਹਾਂ ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਹਾਂਜੀ,
ਤੇ ਚਲੋ ਉਹਦੇ ਬਾਰੇ ਗੱਲ ਕਰਾਂਗੇ ਭਾਜੀ, ਇੱਕ ਅਲੱਗ ਤੋਂ ਆਪਾਂ ਵੀਡੀਓ ਬਣਾਵਾਂਗੇ ਸੁਹਾਂਜਣਾ ਦੀ, ਠੀਕ ਆ ਜੀ।
ਹਾਂ ਅਲੱਗ ਤੋਂ ਕਰਾਂਗੇ। ਜੀ ਜੀ ਜੀ।
ਹੋਰ ਕੁਝ ਖਾਸ ਇਹਦੇ ਲਈ ਪ੍ਰੀਕਾਸ਼ਨ ਰੱਖਣ ਦੀ ਜ਼ਰੂਰਤ ਹੋਵੇ ਕਿਸੇ ਨੂੰ, ਕਿਹੜੇ ਬੰਦੇ ਨੇ ਨਹੀਂ ਖਾਣੀ ਮਕੋ, ਕੁਛ ਇੱਦਾਂ ਦਾ?
ਮਕੋ ਭਾਜੀ ਇੱਦਾਂ ਤਾਂ ਹੈ ਨਹੀਂਗਾ ਕੁਛ।
ਅੱਛਾ,
ਅਸਲ 'ਚ ਲੋਕ ਆਮ ਹੀ ਘਰੇ 'ਚ ਸਬਜ਼ੀ ਸੁਬਜ਼ੀ ਬਣਾ ਕੇ ਖਾ ਲੈਂਦੇ ਸੀ, ਪਰ ਮੰਨ ਲਓ ਕਿਸੇ ਨੂੰ ਕੁਛ ਖਾ ਕੇ ਇਹ ਤੋਂ ਬਾਅਦ ਕੁਛ ਹੁੰਦਾ ਮੰਨ ਲਓ, ਤਾਂ ਫਿਰ ਉਹਨੂੰ ਅੱਗੇ ਨੈਕਸਟ ਜਿਹੜਾ ਆ ਜਾਂ ਤਾਂ ਫਿਰ ਸਲਾਹ ਲੈਣੀ ਚਾਹੀਦੀ, ਜਾਂ ਫਿਰ ਉਹਨੂੰ ਫਿਰ ਦੇਖਣਾ ਚਾਹੀਦਾ, ਉਹਨੂੰ ਆਪਣੇ ਸੈਲਫ ਸਟੱਡੀ ਕਰਨੀ ਚਾਹੀਦੀ ਆ ਕਿ ਬਾਕੀ ਇੰਨਾ ਹੀ ਕੁਛ ਹੋਇਆ ਜਾਂ ਮੈਂ ਵਿੱਚ ਹੋਰ ਵੀ ਕੋਈ ਫਾਸਟ ਫੂਡ ਜਾਂ ਕੋਈ ਇੱਦਾਂ ਦੀ ਚੀਜ਼ ਐਡ ਕੀਤੀ ਸੀਗੀ।
ਠੀਕ ਆ। ਹਾਂਜੀ, ਠੀਕ ਆ। ਹੂੰ ਹੂੰ ਨਹੀਂ ਠੀਕ ਆ, ਚਲੋ
ਥੋੜ੍ਹਾ ਜਿਹਾ ਮਤਲਬ ਕਿ ਸੈਲਫ ਇਨਕੁਆਇਰੀ ਵੀ ਕਰਨੀ ਚਾਹੀਦੀ ਆ।
ਨਹੀਂ ਸਹੀ ਹੈ, ਸਹੀ।
ਹੋ ਸਕਦਾ ਵੀ ਕਿਸੇ ਨੂੰ ਨਹੀਂ ਵੀ ਸੈੱਟ ਬੈਠੇ, ਕੋਈ ਜ਼ਰੂਰੀ ਨਹੀਂ, ਕਿਸੇ ਨੂੰ ਕਣਕ ਤੋਂ ਅਲਰਜੀ ਹੋ ਜਾਂਦੀ ਆ, ਹੋ ਸਕਦਾ ਕੁਛ, ਪਰ ਇਹ ਕੁਦਰਤੀ ਹੁੰਦੇ ਆ, ਇਹਨਾਂ ਨਾਲ ਹੁੰਦਾ ਨਹੀਂ ਵੈਸੇ।
ਹੂੰ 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 ਹੂੰ।
ਪਰ ਬਾਏ ਦਾ ਵੇ ਜੇ ਹੋ ਜਾਏ ਤਾਂ ਉਹਨੂੰ ਰੱਖਣਾ ਚਾਹੀਦਾ ਥੋੜਾ ਜਿਹਾ ਖਿਆਲ।
ਨਹੀਂ ਚਲੋ, ਨਹੀਂ ਠੀਕ ਹੈ, ਠੀਕ। ਚਲੋ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਭਾਜੀ ਇਸ ਕਰਕੇ ਵੀਡੀਓ ਬਣਾ ਰਿਹਾ ਸੀ, ਮੈਂ ਪਹਿਲਾਂ ਵੀ ਦੱਸਿਆ, ਮੇਰਾ ਮੇਨ ਕੰਸਰਨ ਦਾ ਇਹ ਸੀਗਾ ਵੀਡੀਓ ਬਣਾਉਣ ਦਾ। ਭਾਵੇਂ ਇਹ ਵੀਡੀਓ ਮੈਂ ਪਹਿਲਾਂ ਵੀ ਬਣਾਈ ਆ, ਮਕੋ ਪਹਿਲਾਂ ਵੀ ਦੱਸਿਆ ਆਪਾਂ, ਮਕੋ ਦੇ ਗੁਣ ਵੀ ਦੱਸੇ ਆ, ਕਿੰਨੇ ਖਾਣਾ, ਕਿੱਦਾਂ ਖਾਣਾ। ਦੁਬਾਰਾ ਬਣਾਉਣ ਦਾ ਸਿਰਫ ਇਹੀ ਕਾਰਨ ਸੀਗਾ ਕਿ ਲੋਕਾਂ ਨੂੰ ਜਸਟ ਅਵੇਅਰ ਕਰਨਾ ਕਿ ਅਨਨੈਸੈਸਰੀ ਦਵਾਈਆਂ ਨਾ ਖਾਓ।
ਹੂੰ ਹੂੰ ਹੂੰ
ਜੋ ਅੱਜ ਕੱਲ੍ਹ ਪ੍ਰੋਬਲਮ ਲਿਵਰ ਦੀ ਹੋ ਰਹੀ ਆ, ਉਹਦੇ ਲਈ ਬਹੁਤ ਇਫੈਕਟਿਵ ਹੈ ਇਹ ਮਕੋ। ਇਸ ਕਰਕੇ ਪਾਰਟਿਕੂਲਰਲੀ ਇਸ ਮਕੋ ਦੀ ਵੀਡੀਓ ਬਣਾ ਰਹੇ ਹਾਂ ਤੇ ਅੱਜ ਕੱਲ੍ਹ ਇਸ ਮਕੋ ਦੀ ਭਰਮਾਰ ਆ ਤੇ ਇਹਦਾ ਫਾਇਦਾ ਲਓ, ਇਹਦਾ ਫਾਇਦਾ ਲਓ, ਜ਼ਰੂਰ ਫਾਇਦਾ ਲਓ।
ਹਾਂਜੀ ਹਾਂਜੀ। ਜੀ ਜੀ ਜੀ। ਹਾਂ।
ਇਸ ਸੀਜ਼ਨ ਦੇ ਵਿੱਚ ਤੁਹਾਡੀ ਹੈਲਥ ਹੋਰ ਇੱਕ ਦੋ ਆਉਣ ਵਾਲੇ ਮਹੀਨਿਆਂ ਦੇ ਵਿੱਚ ਇਹਨੂੰ ਜੇ ਖਾਓਗੇ ਤਾਂ ਸਹੀ ਹੋ ਜਾਏਗੀ।
ਜੀ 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 ਜੀ। ਨਹੀਂ ਬਿਲਕੁਲ ਭਾਜੀ, ਬਿਲਕੁਲ।
ਕਿਉਂ ਭਾਜੀ, ਠੀਕ ਆ ਨਾ ਇਹ? ਹਾਂ, ਚਲੋ ਠੀਕ ਆ ਰਣਜੋਤ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਮੇਰੇ ਸਾਰੇ ਹੀ ਵਿਊਅਰਸ ਦਾ ਵੀ ਬਹੁਤ ਬਹੁਤ ਧੰਨਵਾਦ ਮੇਰੇ ਵੀਡੀਓ, ਸਾਰੀਆਂ ਵੀਡੀਓਜ਼ ਨੂੰ ਦੇਖਣ ਲਈ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ।
ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜਿਸ ਨੇ ਵੀ ਨਹੀਂ ਕੀਤਾ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਸੋ that ਤੁਹਾਨੂੰ ਅਗਲੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਆ ਉਹਨਾਂ ਬਾਰੇ ਇਨਫੋਰਮੇਸ਼ਨ ਆਪ ਮਿਲ ਜਾਇਆ ਕਰੇ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਜਲਦੀ ਮਿਲਦੇ ਹਾਂ next vlog, till then take care, bye bye.